ਤੁਸੀਂ ਸਰ ਕੀ ਜੇਲ੍ਹ ਪ੍ਰਸ਼ਾਸਨ ਵੱਲੋਂ ਕੀ ਕਿਹਾ ਗਿਆ ਮੁਲਾਕਾਤ ਮੈਂ ਤੁਹਾਨੂੰ ਦੱਸ ਨਹੀਂ ਚੀਤੇ ਜੇਲ੍ਹ ਪਰਮਾਰਸ਼ ਦਾ ਨਾ ਇੱਥੇ ਕੀਤੀ ਪਈ ਹੈ ਇਹ ਡਰੇ ਹੋਏ ਨੇ ਉੱਪਰੋਂ ਕੀ ਨੇ ਡਰਾਏ ਨੇ ਰੱਬ ਜਾਣਦਾ ਉਹ ਨੇ ਤਾਂ ਸਾਫ਼ ਹੀ ਜਵਾਬ ਦੇਤਾ ਕਿ ਜੀ ਪਰਿਵਾਰ ਤੇ ਵਕੀਲ ਤੋਂ ਬਿਨਾਂ ਅਸੀਂ ਕਿਸੇ ਨੂੰ ਮਿਲਣ ਨਹੀਂ ਦੇਣਾ ਜਦ ਕਿ ਮੈਂ 50 ਸਾਲ ਦੀ ਵਕਾਲਤੋਬਾਦੀ ਕਹਿ ਸਕਦਾ ਇਸ ਤਰ੍ਹਾਂ ਦਾ ਕੋਈ ਕਾਨੂੰਨੀ ਕਿਸੇ ਦੇ ਮੁਲਾਕਾਤ ਬੰਦ ਹੋ ਜੇ ਹਾਂ ਮੁਲਾਕਾਤ ਦਾ ਸਮਾਂ ਦੱਸ ਸਕਦੇ ਆ ਸਾਨੂੰ ਕੀ ਕਿੰਨੇ ਤੋਂ ਕਿੰਨੇ ਤੱਕ ਆ ਮੁਲਾਕਾਤ ਦਾ ਸਮਾਂ ਜਾਂ ਕਿਹੜਾ ਦਿਨ ਹੈ ਕਿਹੜਾ ਦਿਨ ਹੈ ਪਰ ਐ ਸਟੋਪ ਕੇ ਕਿ ਕਿਸੇ ਨੂੰ ਮਿਲਣ ਦੀ ਇਜਾਜ਼ਤ ਨਹੀਂ ਗਈ ਇਹ ਬਿਲਕੁਲ ਗਲਤ ਕੀਤਾ ਇਹਨਾਂ ਨੇ ਸਾਰਾ ਸਰਕਾਰੀ ਐਮਰਜੈਂਸੀ ਦੁਬਾਰਾ ਯਾਦ ਕਰਾਤੀ ਮਨਜੂਦਾ ਸਰਕਾਰ ਦੇ ਤੇ ਇੰਦਰਾ ਗਾਂਧੀ ਦੀ ਰੂਹ ਆ ਗਈ ਮੈਨੂੰ ਤਾਂ ਲੱਗਦਾ ਇਹ ਜਿਵੇਂ ਲੱਗੇ ਹੋਇਆ ਕੁਚਲਣ ਤੇ ਐਵੇਂ ਹੀ ਹੋਊਗਾ ਨਾ ਲੱਗਦਾ ਹਰ ਸਿਮਰਤ ਬਾਦਲ ਤੇ ਜਿਹੜੇ ਸੁਖਬੀਰ ਸਿੰਘ ਬਾਦਲ ਨਾਲ ਵੀ ਮੁਲਾਕਾਤ ਨਹੀਂ ਉਹ ਤਾਂ ਪਰਿਵਾਰਕ ਮੈਂਬਰ ਨਹੀਂ ਉਹ ਇਹ ਹੁਣ ਮੁੱਕਰ ਦਿਆ ਕਹਿੰਦੇ ਆਈ ਨਹੀਂ ਇੱਥੇ ਸਾਡੇ ਕੋਈ ਆਏ ਨਹੀਂ ਕਹਿੰਦੇ ਅਸੀਂ ਕਿਰਾਇ ਕਰੋਂਗੇ ਤੁਸੀਂ ਮਰਹ ਦੇ ਮੁੱਕਰੇ ਦਾ ਕੀ ਹੁੰਦਾ ਜੀ ਉਹ ਤਾਂ ਕਈ ਵਾਰ ਕੈਚ ਚੁੱਕੇ ਨੇ ਇਹ ਮਨਜ਼ੂਰੀ ਮੰਗੇ ਹਟੇ ਦਿੱਤੀ ਨਹੀਂ ਕਿਸੇ ਦੀ ਦਿੱਤੀ ਨਹੀਂ ਕੀ ਲੱਗਦਾ ਡਾਕਟਰ ਸਾਹਿਬ ਤੁਸੀਂ ਮਿਲ ਕੇ ਆਇਓ ਕੀ ਕਹਿੰਦੇ ਜੇਲ੍ਹ ਸੁਪਰੀਟੈਂਡੈਂਟ ਕਾਫੀ ਲੰਬੀ ਗੱਲਬਾਤ ਹੋਈ ਆ ਜੀ ਦੇਖੋ ਗੱਲ ਇਹ ਹੈ ਕਿ ਤੁਸੀਂ ਅਫਸਰ ਸਾਹਿਬ ਬਾਣਾ ਦੇ ਚਿਹਰੇ ਦੇਖ ਲਓ ਬੜਾ ਪਰਕਰਾਲ ਜਦੋਂ ਸੰਤੁਸ਼ਟੀ ਜਨਕ ਈ ਕਿਣੀ ਕੋਈ ਤੁਹਾਨੂੰ ਜਵਾਬ ਆਪਸੇ ਨਾ ਦੇ ਪਾਏਗਾ ਤੇ ਜਿਹੜੀ ਗਰੇਵਾਲ ਸਾਹਿਬ ਨੇ ਗੱਲ ਕਹੀ ਹੈ ਉਹੀ ਗੱਲ ਹੁੰਦੀ ਅਸੀਂ ਤਾਂ ਕਹਿੰਦੇ ਸਾਨੂੰ ਫੜ ਕੇ ਅੰਦਰ ਦੇ ਦਿਓ ਨਾਲੇ ਤੁਹਾਡਾ ਮੁੱਖ ਮੰਤਰੀ ਖੁਸ਼ ਹੋ ਜੂਗਾ ਉਹਨੂੰ ਕੋ ਫੜ ਕੇ ਦਿੱਤੇ ਨਾਲੇ ਅਸੀਂ ਅੰਦਰ ਮੁੜਾਕਤ ਕਰਨਾ ਇਹ ਆਪਸੇ ਲੈ ਇਹ ਬੜਾ ਅਨਮਨੁੱਖੀ ਕੰਮ ਹੈ ਦੇਖੋ ਇੱਕ ਬੁਢਾ ਅਧਿਕਾਰ ਹੈ ਜਿਹੜਾ ਤੁਹਾਡਾ ਫੰਡਮੈਂਟਲ ਰਾਈਟ ਆ ਦੋ ਅਸੀਂ ਅੱਜ ਮੀਡੀਆ ਦੇ ਸਾਹਮਣੇ ਬੜਾ ਸਪਸ਼ਟ ਕੀਤਾ ਵੀ ਸਾਨੂੰ ਕੋਈ ਵੀਆਈਪੀ ਟ੍ਰੀਟਮੈਂਟ ਕੋਈ ਨਹੀਂ ਚਾਹੀਦਾ ਤੁਹਾਡੇ ਸਾਹਮਣੇ ਸਪਸ਼ਟ ਕੀਤਾ ਵੀ ਦਸਤਕਤ ਕਰਾਓ ਸਾਡੇ ਦਫ਼ਤਰ ਤੇ ਜਿਵੇਂ ਆਮ ਬਣਾ ਕੰਤੀ ਕਰਦਾ ਜਿੱਥੇ ਖੜੇ ਕਰਕੇ ਕਰਾਉਣੀਆਂ ਬਾਅਦ ਚਾੜੀ ਤੇ ਸਭ ਕਰਾ ਦਿਓ ਤੇ ਜੇ ਤੁਸੀਂ ਨਹੀਂ ਕਰਾਉਂਦੇ ਤੇ ਪਹਿਲਾਂ ਪਰਿਵਾਰਾਂ ਨੂੰ ਮੁਬਾਰਕਾ ਨਹੀਂ ਹੋਣ ਦਿੰਦੇ ਤੇ ਇਹਦਾ ਮਤਲਬ ਕੀ ਹੈ ਕਿ ਤੁਸੀਂ ਬੰਦੇ ਨੂੰ ਅੰਦਰ ਰੱਖ ਕੇ ਇਹਨਾਂ ਅਨਮਨੁੱਖੀ ਕੰਮ ਕਰ ਰਹੇ ਹੋ ਤੁਸੀਂ ਪਾਰਟੀ ਨੂੰ ਡਰਾਉਣਾ ਚਾਹੁੰਦੇ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਕਿ ਜਿੰਨਾ ਮਰਜ਼ੀ ਟਿੱਲ ਲਾ ਲਓ ਇਹ ਪਾਰਟੀ ਦਾ ਇਦਾਂ ਕਰੀ ਤੇ ਨਾ ਇਦਾਂ ਡਲੋ ਮੀਡੀਆ ਨੂੰ ਕਵਰੇਜ ਤੋਂ ਵੀ ਓਕੇ ਜਾ ਰਿਹਾ ਜਦੋਂ ਵੀ ਪੇਸ਼ੀ ਹੁੰਦੀ ਆ ਵਿਕਰਮ ਮਜੀਠੀਆ ਦੀ ਕੀ ਲੱਗਦਾ ਕਿਉਂ ਕੈਮਰੇ ਦੇ ਮੁਰੇ ਲਿਆਣਾ ਨਹੀਂ ਜਾਂਦੇ ਵਿਕਰਮ ਜੀ ਦੇਖੋ ਜਦੋਂ ਜਵਾਬ ਕੋਈ ਨਹੀਂ ਹੁੰਦਾ ਹੁਣ ਡਰ ਨਹੀਂ ਜਾਂਦੇ ਜੀ ਮੁੱਛਾਂ ਨੂੰ ਵੱਟ ਦਿੰਦਾ ਅਦਾਲਤ ਵਿੱਚ ਪਹਿਲੀ ਵਾਰੀ ਹੋਣਾ ਹੈ ਐਡਾ ਵੱਡਾ ਕੇਸ ਬਣਾਇਆ ਨਾ ਉਹਦੇ ਚ ਕਿਤੇ ਹਜ਼ਾਰ ਏਕੜ ਜ਼ਮੀਨ ਲੱਭੀ ਨਾ ਕਿਤੇ ਵਿਦੇਸ਼ੀ ਕੰਪਨੀ ਲੱਭੀ ਨਾ ਕਿਤੇ ਬਾਕੀ ਕਿਹੜਾ ਝੂਠ ਮਾਰਿਆ ਹੁਣ ਅਖੀਰ ਤੇ ਕਹਿੰਦੇ ਜੀ ਨੁਕਸਕੀ ਨਿਕਲਿਆ ਵੀ ਮੁੱਛਾਂ ਨੂੰ ਵਟ ਦਿੰਦਾ ਪੱਟਾਂ ਨੂੰ ਕਾਪੀਆਂ ਮੰਗਦਾ ਤੁਹਾਡੇ ਦੇ ਵੀ ਵਰਜਾ ਕਰ ਦੋ ਤੁਸੀਂ ਵੀ ਵਟ ਦੇ ਰਹੇ ਆ ਆ ਆ ਹੁਣ ਸਾਨੂੰ ਜਾਣਦੇ ਹੋ ਅਸੀਂ ਉਹਨੂੰ ਕਹੀਏ ਵੀ ਭਾਈ ਨਾ ਵਟ ਦੇ ਪੈ ਚੱਲ ਜਾਣਦੇ ਦਰਦੇ ਆ ਹੁਣ ਕੋਈ ਜਾ ਕੇ ਫੇਰ ਸਮਝਾਉਣ ਵੀ ਨਹੀਂ ਜਾਣ ਦਿੰਦੇ ਵੀ ਸਾਨੂੰ ਜਾਣਦੇ ਹੋ ਅਸੀਂ ਉਹਨੂੰ ਕਹੀਏ ਵੀ ਸਾਰੀ ਸਾਰੀ ਪੁਲਿਸ ਡਰੀ ਫਿਰਦੀ ਸਾਰੀ ਸਰਕਾਰ ਡਰੀ ਫਿਰਦੀ ਵੀ ਤੂੰ ਯਾਰ ਚਾਰ ਦਿਨ ਮੁੱਛਾਂ ਨੂੰ ਘਟਾ ਨਾ ਦੇ ਪਰ ਹੁਣ ਅੰਦਰ ਹੀ ਨਹੀਂ ਜਾਣਦੇ ਹੋ ਕਿ ਤੇ ਫਿਰ ਅਸੀਂ ਕੀ ਕਰੀਏ ਇਪ ਆ ਆ ਨੁਕਸਨ ਨਿਕਲਿਆ ਸਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਇਹ ਮੁੱਛ ਨੂੰ ਵੱਟ ਕਰਦਾ ਤੇ ਚਲੋ ਅਸੀਂ ਸਮਝਾ ਦਿੰਨੇ ਆ ਤਿੰਨ ਬੰਦੇ ਅਸੀਂ ਉਤੋਂ ਵੱਡੇ ਆ ਤੇ ਅਸੀਂ ਜਾ ਕੇ ਸਮਝਾ ਦਿੰਨੇ ਪਈ ਐਵੇਂ ਸਰਕਾਰ ਡਰਦੀ ਐ ਮੁੱਛ ਤੋਂ ਤੇ ਤੂੰ ਯਾਰ ਜਾਣਦੇ ਹੋਰ ਅੰਦਰ ਵੀ ਨਹੀਂ ਜਾਣਦੇ ਤੁਸੀਂ ਫਿਰ ਫਾਈਨਲ ਕੀ ਹੋਇਆ ਜੀ ਫਾਈਨਲ ਕੀ ਹੁਣ ਦੇਖਦੇ ਹਾਂ ਕਾਨੂੰਨੀ ਸਲਾਹ ਕਰਦੇ ਵਕੀਲਾਂ ਨਾਲ ਜਾ ਕੇ ਕੋਈ ਮਿਲਣ ਇਹਨਾਂ ਨੇ ਤਾਂ ਨਾ ਐ ਕੋਰੀ ਇੱਕ ਮਿੰਟ ਹਟ ਜਾ ਇੱਕ ਮਿੰਟ ਵੜ ਚਲੋ ਹੋਊਗੀ ਗੱਲ ਤਾਂ ਸਾਰਿਆਂ ਨੇ ਆ ਇਹ ਉਹਨਾਂ ਨੇ ਫੈਸਲਾ ਕੀਤਾ ਮੁਲਾਕਾਤ ਫੈਸਲਾ ਤਾਂ ਉਹਨਾਂ ਨੇ ਬਹਾਨਾ ਬਣਾ ਲਿਆ ਜਿਵੇਂ ਸਾਡਾ ਕਾਨੂੰਨ ਜੇਲ੍ਹ ਮੈਨੂੰ ਕਹਿੰਦਾ ਵੀ ਕੱਲੇ ਰਿਸ਼ਤੇਦਾਰਾਂ ਤੇ ਵਕੀਲਾਂ ਨੂੰ ਮਿਲਣ ਦੇਣਾ ਇੱਕ ਬਹਾਨਾ ਬਣਾ ਲਿਆ ਕੋਈ ਕੋਈ ਬਹਾਨਾ ਕੋਈ ਕਾਨੂੰਨ ਨਹੀਂ ਕੁਛ ਨਹੀਂ ਅਸੀਂ ਇਸੇ ਰਾਜ ਦੇ ਵਿੱਚ ਬਿਕਰਮ ਨੂੰ ਇੱਥੇ ਪਟਿਆਲੇ ਜੇਲ੍ਹ ਤੇ ਅਸੀਂ ਮਿਲ ਕੇ ਜਾਂਦੇ ਰਿਹਾ ਦੋ ਦੋ ਵਾਰ ਹੀ ਮਿਲ ਕੇ ਗਿਆ ਇਸ ਜੇਲ੍ਹ ਦੇ ਵਿੱਚ ਕੋਈ ਕਦੇ ਪ੍ਰੋਬਲਮ ਨਹੀਂ ਸੀ ਇਹ ਹੁਣ ਇਹਨਾਂ ਨੇ ਕਿਉਂਕਿ ਸਰਕਾਰ ਦਾ ਹੀ ਹੁ ਅੱਗੇ ਸਟੈਪ ਅਸੀਂ ਰਹਿ ਕਰਾਂਗੇ ਪਾਰਟੀ ਦੇ ਵਿੱਚ ਜੋ ਕੋਈ ਕਾਨੂੰਨੀ ਲੜਾਈ ਲੜੀ ਦੀ ਹੋਈ ਉਹ ਲੜ ਕੇ ਜਿਹੜੇ ਹਿਸਾਬ ਨਾਲ ਵੀ ਕੋਈ ਕਾਨੂੰਨ ਦੇ ਲਿਹਾਜ਼ ਨਾਲ ਜੋ ਲੜਾਈ ਲੜ ਕੇ ਅਸੀਂ ਆਪਦੀ ਪੂਰੀ ਚਾਰਾ ਜੋ ਵੀ ਕਰਾਂਗੇ ਠੀਕ ਹਾਂ ਜਿਸ ਤਰ੍ਹਾਂ ਕਹਦੇ ਸੁਖਬੀਰ ਬਾਦਲ ਤੇ ਹਰਸਿਮਰਤ ਕੋਲ ਬਾਦਲ ਨੂੰ ਵੀ ਮਿਲਣ ਖਤ ਕਰਨੀ ਨਹੀਂ ਆਦੀ ਦੇਖੋ ਉਹ ਛੋਟੀਆਂ ਹਸਤੀਆਂ ਨਹੀਂ ਹੈਗੀਆਂ ਇੱਥੇ ਆਉਣ ਗੇਟ ਤੋਂ ਮੁੜ ਜਾਣ ਕਿੱਡੀ ਬੇਇੱਜ਼ਤੀ ਵਾਲਾ ਕੰਮ ਹੈ ਉਹ ਮੰਗ ਰਿਹਾ ਮਨਜ਼ੂਰੀ ਵੀ ਸਾਨੂੰ ਮਨਜ਼ੂਰੀ ਮਿਲ ਜੇ ਅੱਗੇ ਦਿੰਦੇ ਰਹੇ ਆ ਉਥੇ ਲਾਉ ਕਰਦੇ ਰਹੇ ਜੋ ਕਰ ਦੇਣਗੇ ਤਾਂ ਆਉਣਗੇ ਹੁਣ ਇੱਥੇ ਆ ਕੇ ਘੇੜ ਤੋਂ ਫੇਰ ਮੋੜ ਦੇਣ ਫੇਰ ਇੱਕ ਬੁਰਾ ਲੱਗਦਾ ਨਾ ਗੱਲ ਦਾ ਇੱਥੇ ਜੈਡ ਸਿਕਿਉਰਟੀ ਉਹਨਾਂ ਦੀ ਸਾਰੇ ਹਾਲਾਤ ਦੇ ਵਿੱਚ ਬਹੁਤ ਖਰਾਬ ਹੁੰਦੇ ਹਾਂ ਹਾਂ ਬਾਕੀ ਉਹਨਾਂ ਦੇ ਆਉਣ ਨਾਲ ਸਾਰਾ ਰੁਕ ਜੂਗਾ ਕੰਮ ਇਹ ਤਾਂ ਕਹਿੰਦੇ ਵੀ ਸਾਡੇ ਕੋਲੇ ਆਏ ਨਹੀਂ ਪਰ ਇਹ ਤਾਂ ਵਿਚਾਰੇ ਉਹ ਰਟੀਟਾਈ ਬੋਡੀ ਬੋਲਦੇ ਹਨ ਜਦੋਂ ਆ ਗਏ ਫਿਰ ਦੂਜੇ ਰੋਡਪੋਰ ਪੈਣ ਠੀਕ ਹੈ ਥੈਂਕ ਯੂ